ਲੱਖੋ ਕੇ ਬਹਿਰਾਮ ਜੀ।
ਨਾਮ ਕੀ ਹੈ ਜੀ?
ਨਾਮ ਮੇਰਾ ਅਮਰੀਕ ਸਿੰਘ, ਸਾਬਕਾ ਫੌਜੀ।
ਸਾਬਕਾ ਫੌਜੀ ਹੋ ਤੇ ਆਓ ਸਾਹਮਣੇ ਤਿੰਨ ਲਾਸ਼ਾਂ ਰੱਖੀਆਂ ਪਈਆਂ।
ਇਹ ਜੀ ਨਸ਼ਿਆਂ ਦੇ ਕਾਰੋਬਾਰ ਨਾਲ ਮਰੇ ਨੇ ਬੱਚੇ। ਕੋਈ ਤਾਂ ਗੋਲੀਆਂ ਖਾਂਦਾ, ਕੋਈ ਚਿੱਟਾ ਖਾਂਦਾ, ਕੋਈ ਕੁਛ ਖਾਂਦਾ, ਤੇ ਰੋਕਥਾਮ ਹੈ ਕੋਈ ਨਹੀਂ।
ਕਿਸੇ ਸਮੇਂ ਤੁਹਾਡਾ ਜਿਹੜਾ ਪਿੰਡ ਆ, ਉਹ ਕਹਿੰਦੇ ਫੌਜ 'ਚ ਭਰਤੀ ਸੀ, ਕਿੰਨੇ ਕੁ ਮੁੰਡੇ ਹੋਣਗੇ?
ਨਹੀਂ, ਸਾਡੇ ਪਿੰਡ ਦਾ ਤੇ ਉਦੋਂ 80% ਬੰਦੇ ਜਿਹੜੇ ਫੌਜ ਚੋਂ ਰਿਟਾਇਰ ਨੇ। ਮੈਨੂੰ 35 ਸਾਲ ਹੋ ਗਏ ਰਿਟਾਇਰ ਹੋਏ ਨੂੰ। ਮੈਂ ਤਾਂ ਕੋਈ, ਮੇਰਾ ਤੇ ਘਰ ਹੀ ਵੈਸ਼ਨੂੰ ਆ। ਮੇਰੇ ਲੜਕਾ ਵੀ, ਮੇਰੇ ਪੋਤਰੇ ਵੀ, ਮੈਂ ਵੀ, ਸਾਡਾ ਘਰ ਹੀ ਵੈਸ਼ਨੂੰ ਆ।
ਗਿਣਤੀ ਕਰੀਏ ਤੇ ਕਿੰਨੇ ਮੁੰਡੇ ਹੋਣਗੇ ਭਰਤੀ, ਗਿਣਤੀ ਕਰੀਏ ਸਾਰੇ ਪਿੰਡ 'ਚ?
ਇੱਥੇ ਤੇ ਘੱਟ ਤੋਂ ਘੱਟ 50% ਤੋਂ ਉੱਪਰ ਉੱਪਰ ਬੱਚੇ ਸੀ, ਜਿਹੜੇ ਕਿ ਹੁਣ 5-7 ਸਾਲ ਤੋਂ ਬੇੜਾ ਗਰਕ ਹੋ ਗਿਆ।
ਪਹਿਲਾਂ ਕੋਈ 400 ਬੰਦਾ ਹੋਊਗਾ ਭਰਤੀ?
ਹੁਣ ਤਾਂ ਹਾਂਜੀ, ਹੈਗਾ ਜੀ, ਰਿਟਾਇਰ ਵੀ ਹੋਇਆ ਹੈ।
ਹਾਂ।
ਤਕਰੀਬਨ ਹੀ 50% ਲੋਕ ਜਿਹੜੇ ਪੈਨਸ਼ਨਾਂ ਲੈਂਦੇ ਨੇ। ਜਿਨ੍ਹਾਂ ਦੇ ਬੰਦੇ ਮਰ ਗਏ, ਉਹ ਔਰਤਾਂ ਵੀ ਪੈਨਸ਼ਨਾਂ ਲੈਂਦੀਆਂ ਨੇ। ਜਿਹੜੀ ਨਵੀਂ ਪੀੜ੍ਹੀ ਆਈ ਆ, ਇਹ ਤੇ ਇੱਕ ਮੈਡੀਕਲ ਜਿਹੜੇ ਉਹ ਨਹੀਂ ਰੁਕਦੇ। ਉਹ ਪਤਾ ਨਹੀਂ ਕਿੱਥੋਂ ਨਸ਼ਾ ਲਿਆਉਂਦੇ ਆ, ਜਿਨ੍ਹਾਂ ਦਾ ਕੋਈ ਕੰਟਰੋਲ ਹੀ ਕੋਈ ਨਹੀਂ। ਅਕਸਰ ਤਾਂ ਨਸ਼ੇ ਮੈਡੀਕਲਾਂ ਤੋਂ ਵਿਕਦੇ ਤਾਂ ਹੀ ਆਉਂਦੇ ਨੇ, ਐਵੇਂ ਤਾਂ ਕੋਈ ਖਾ ਨਹੀਂ ਸਕਦਾ। ਮੈਂ ਤਾਂ ਇਹ ਮੰਗ ਕਰਦਾ ਜੀ, ਇਹਨਾਂ ਤੇ ਕੰਟਰੋਲ ਕੀਤਾ ਜਾਵੇ ਤੇ ਨਸ਼ੇ ਖਤਮ ਕੀਤੇ ਜਾਣ। ਉਹ ਮੈਡੀਕਲ ਵਾਲਿਆਂ ਨੂੰ ਵੀ ਨੱਥ ਪਾਈ ਜੇ, ਕਿੱਥੋਂ ਲਿਆਉਂਦੇ ਆ, ਕਿਵੇਂ ਆਉਂਦਾ। ਜਿਹੜੀ ਚੀਜ਼ ਇੱਥੋਂ ਆਪਾਂ ਮੇਨ ਆਉਂਦੀ ਹੈ, ਉਹਨੂੰ ਫੜੀਏ ਪਹਿਲੋਂ, ਤਾਂ ਹੀ ਇਹ ਬੱਚੇ ਰੋਕ ਸਕਦੇ ਆ, ਨਹੀਂ ਤੇ ਬੱਚਿਆਂ ਦਾ ਤਾਂ ਬਰਬਾਦੀ ਏ। ਅੱਜ ਹੁਣ ਤਿੰਨ ਤਿੰਨ, ਅੱਜ ਸੱਤਵੀਂ ਲਾਸ਼ ਸਾਡੇ ਪਿੰਡ ਦੀ ਜਾ ਰਹੀ ਆ।
ਕਿੰਨੇ ਦਿਨਾਂ ਚੋਂ?
ਇਹ ਇੱਕ ਹਫ਼ਤੇ ਦੇ ਵਿੱਚ ਵਿੱਚ ਹੀ।
ਸੱਤਵੀਂ, ਸੱਤ ਲਾਸ਼ਾਂ?
ਹਾਂਜੀ, ਪਹਿਲੋਂ ਤਿੰਨ ਮੁੰਡੇ ਪਹਿਲੋਂ ਆਮ ਹੋਏ ਆ, ਜਿਹਦੇ ਕੱਲ੍ਹ ਹੀ ਫੁੱਲ ਚੁਗੇ।
ਅੱਛਾ ਜੀ।
ਇੱਕ ਉਦੋਂ ਪਹਿਲੋਂ, ਇੱਕ ਉਦੋਂ ਪਹਿਲੋਂ, ਤਿੰਨ ਉਹ ਤੇ ਤਿੰਨ ਇਹ, ਛੇ ਬੱਚੇ ਜਿਹੜੇ ਨੇ ਜਾ ਚੁੱਕੇ ਨੇ।
ਹਾਂ।